ਕੀ ਤੁਸੀਂ ਕਦੇ ਸੋਚਿਆ ਹੈ ਕਿ ਸੱਪ ਤੇ ਨਿਉਲੇ ਦੀ ਇੰਨੀ ਡੂੰਘੀ ਦੁਸ਼ਮਣੀ ਕਿਉਂ ਹੈ? ਕੀ ਇਸ ਦੇ ਪਿੱਛੇ ਕੋਈ ਖਾਸ ਕਾਰਨ ਹੈ? ਆਓ ਸੁਣੀਏ ਇੱਕ ਅਜਿਹੀ ਕਹਾਣੀ ਜੋ ਤੁਹਾਨੂੰ ਸੱਪ ਤੇ ਨਿਉਲੇ ਦੀ ਦੁਸ਼ਮਣੀ ਦੇ ਪਿੱਛੇ ਛੁਪੇ ਰਾਜ਼ ਬਾਰੇ ਦੱਸੇਗੀ। ਇੱਕ ਸਮਾਂ ਸੀ ਜਦੋਂ ਇੱਕ ਹਰੇ ਭਰੇ ਜੰਗਲ ਵਿੱਚ ਇੱਕ ਬਹੁਤ ਹੀ ਖਤਰਨਾਕ ਸੱਪ ਰਹਿੰਦਾ ਸੀ। ਸੱਪ ਬਹੁਤ ਜ਼ਹਿਰੀਲਾ ਸੀ ਅਤੇ ਉਹ ਆਪਣੇ ਆਪ ਨੂੰ ਜੰਗਲ ਦਾ ਸਭ ਤੋਂ ਤਾਕਤਵਰ ਜੀਅ ਮੰਨਦਾ ਸੀ। ਉਸੇ ਜੰਗਲ ਵਿੱਚ ਇੱਕ ਬਹੁਤ ਹੀ ਮਿੱਤਰ ਸੁਭਾਅ ਵਾਲਾ ਨਿਉਲਾ ਵੀ ਰਹਿੰਦਾ ਸੀ। ਨਿਉਲਾ ਆਪਣੀ ਦੁਨੀਆ ਵਿੱਚ ਮਸਤ ਰਹਿੰਦਾ ਅਤੇ ਸੱਪ ਦੀ ਤਰ੍ਹਾਂ ਕਿਸੇ ਤੋਂ ਡਰਦਾ ਨਹੀਂ ਸੀ। ਇੱਕ ਦਿਨ ਸੱਪ ਸ਼ਿਕਾਰ ਦੀ ਭਾਲ ਵਿੱਚ ਜੰਗਲ ਵਿੱਚੋਂ ਲੰਘ ਰਿਹਾ ਸੀ ਤਾਂ ਉਸਨੇ ਇੱਕ ਬਹੁਤ ਹੀ ਖੂਬਸੂਰਤ ਫੁੱਲ ਦੇਖਿਆ। ਸੱਪ ਉਸ ਫੁੱਲ ਵੱਲ ਬਹੁਤ ਖਿੱਚਿਆ ਗਿਆ ਅਤੇ ਉਸਨੇ ਫੁੱਲ ਨੂੰ ਖਾਣ ਦੀ ਕੋਸ਼ਿਸ਼ ਕੀਤੀ, ਪਰ ਜਿਵੇਂ ਹੀ ਉਹ ਫੁੱਲ ਨੂੰ ਖਾਣ ਲੱਗਿਆ ਤਾਂ ਉੱਥੇ ਨਿਉਲਾ ਆ ਗਿਆ। ਨਿਉਲੇ ਨੇ ਸੱਪ ਨੂੰ ਵੇਖਦਿਆਂ ਹੀ ਕਿਹਾ, "ਇਹ ਫੁੱਲ ਬਹੁਤ ਖਾਸ ਹੈ, ਇਸ ਨੂੰ ਖਾਣ ਨਾਲ ਜ਼ਿੰਦਗੀ ਖਤਮ ਹੋ ਸਕਦੀ ਹੈ।" ਸੱਪ ਨਿਉਲੇ ਦੀ ਗੱਲ ਸੁਣ ਕੇ ਬਹੁਤ ਹੱਸਿਆ ਅਤੇ ਕਿਹਾ, "ਮੈਂ ਜੰਗਲ ਦਾ ਸਭ ਤੋਂ ਤਾਕਤਵਰ ਜੀਅ ਹਾਂ, ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ।" ਸੱਪ ਨੇ ਜਿਵੇਂ ਹੀ ਫੁੱਲ ਨੂੰ ਖਾਧਾ ਤਾਂ ਉਸਦੇ ਪੂਰੇ ਸਰੀਰ ਵਿੱਚ ਜ਼ਹਿਰ ਫੈਲ ਗਿਆ। ਨਿਉਲੇ ਨੇ ਸੱਪ ਨੂੰ ਦੁਖੀ ਵੇਖਿਆ ਤਾਂ ਉਸਨੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਉਸਨੂੰ ਫੁੱਲ ਦਾ ਇਲਾਜ ਕਰਨ ਵਾਲੀ ਦਵਾਈ ਦਿੱਤੀ, ਜਿਸ ਨਾਲ ਸੱਪ ਦੀ ਜਾਨ ਬਚ ਗਈ। ਸੱਪ ਨੂੰ ਨਿਉਲੇ ਦੀ ਮਦਦ ਵੇਖ ਕੇ ਬਹੁਤ ਹੈਰਾਨੀ ਹੋਈ। ਉਸਨੇ ਕਦੇ ਵੀ ਸੋਚਿਆ ਨਹੀਂ ਸੀ ਕਿ ਕੋਈ ਉਸਦੀ ਮਦਦ ਕਰੇਗਾ। ਉਸ ਦਿਨ ਤੋਂ ਸੱਪ ਤੇ ਨਿਉਲੇ ਦੀ ਡੂੰਘੀ ਦੋਸਤੀ ਹੋ ਗਈ। ਸੱਪ ਨੇ ਉਸ ਨੂੰ ਪਿਆਰ ਦਾ ਪ੍ਰਤੀਕ ਮੰਨਿਆ ਅਤੇ ਉਹ ਦੋਵੇਂ ਹਮੇਸ਼ਾ ਨਾਲ-ਨਾਲ ਰਹਿੰਦੇ ਸਨ। ਪਰ ਇੱਕ ਦਿਨ ਇੱਕ ਭਿਆਨਕ ਤੂਫਾਨ ਆਇਆ। ਸੱਪ ਤੇ ਨਿਉਲਾ ਦੋਵੇਂ ਇੱਕ ਦਰੱਖਤ ਦੇ ਹੇਠਾਂ ਲੁਕ ਗਏ। ਤੂਫਾਨ ਦੌਰਾਨ ਦਰੱਖਤ ਟੁੱਟ ਗਿਆ। ਸੱਪ ਤੂਫਾਨ ਤੋਂ ਡਰ ਗਿਆ ਅਤੇ ਉਹ ਨਿਉਲੇ ਨੂੰ ਛੱਡ ਕੇ ਭੱਜ ਗਿਆ। ਨਿਉਲੇ ਨੇ ਆਪਣੇ ਪਿੱਛੇ ਮੁੜ ਕੇ ਦੇਖਿਆ ਤਾਂ ਸੱਪ ਉੱਥੇ ਨਹੀਂ ਸੀ। ਨਿਉਲਾ ਬਹੁਤ ਦੁਖੀ ਹੋਇਆ ਅਤੇ ਉਸਨੇ ਆਪਣੇ ਆਪ ਨੂੰ ਬਚਾਉਣ ਲਈ ਦੂਰ ਦੌੜਨਾ ਸ਼ੁਰੂ ਕਰ ਦਿੱਤਾ। ਕੁਝ ਸਮੇਂ ਬਾਅਦ ਨਿਉਲਾ ਆਪਣੇ ਘਰ ਵਾਪਸ ਆਇਆ। ਉਸਨੇ ਜਦੋਂ ਸੱਪ ਨੂੰ ਦੂਰ ਜਾਂਦਾ ਵੇਖਿਆ ਤਾਂ ਉਸਦਾ ਦਿਲ ਟੁੱਟ ਗਿਆ।
ਨਿਉਲੇ ਨੇ ਸੱਪ ਨੂੰ ਕਿਹਾ, ਤੂੰ ਮੈਨੂੰ ਕਿਉਂ ਛੱਡ ਗਿਆ? ਕੀ ਸਾਡੀ ਦੋਸਤੀ ਦਾ ਕੋਈ ਮਤਲਬ ਨਹੀਂ ਸੀ? ਸੱਪ ਨੇ ਨਿਉਲੇ ਨੂੰ ਵੇਖ ਕੇ ਕਿਹਾ, ਮੈਂ ਸਿਰਫ ਆਪਣੀ ਜਾਨ ਬਚਾ ਰਿਹਾ ਸੀ। ਨਿਉਲੇ ਨੇ ਸੱਪ ਨੂੰ ਮਨ੍ਹਾ ਕਰਦੇ ਹੋਏ ਕਿਹਾ, ਜੇਕਰ ਤੂੰ ਮੈਨੂੰ ਸੱਚਮੁੱਚ ਪਿਆਰ ਕਰਦਾ ਹੁੰਦਾ ਤਾਂ ਮੈਨੂੰ ਕਦੇ ਵੀ ਨਹੀਂ ਛੱਡਦਾ। ਅੱਜ ਤੋਂ ਬਾਅਦ ਮੈਂ ਤੇਰੀ ਸ਼ਕਲ ਵੀ ਨਹੀਂ ਵੇਖਾਂਗਾ। ਉਸ ਦਿਨ ਤੋਂ ਸੱਪ ਤੇ ਨਿਉਲੇ ਦੀ ਦੋਸਤੀ ਖਤਮ ਹੋ ਗਈ। ਸੱਪ ਨਿਉਲੇ ਨੂੰ ਭੁੱਲ ਗਿਆ, ਪਰ ਨਿਉਲਾ ਸੱਪ ਦੀ ਬੇਵਫਾਈ ਨੂੰ ਨਹੀਂ ਭੁੱਲਿਆ। ਇਸ ਲਈ ਅੱਜ ਵੀ ਸੱਪ ਤੇ ਨਿਉਲੇ ਦੀ ਦੁਸ਼ਮਣੀ ਬਹੁਤ ਜ਼ਿਆਦਾ ਹੈ। ਕੀ ਤੁਸੀਂ ਵੀ ਕਦੇ ਕਿਸੇ ਨਾਲ ਇਸ ਤਰ੍ਹਾਂ ਦੀ ਦੋਸਤੀ ਨਿਭਾਈ ਹੈ? ਤੁਸੀਂ ਆਪਣੇ ਦੋਸਤਾਂ ਲਈ ਕਿੰਨਾ ਕੁ ਕੁਰਬਾਨ ਕਰ ਸਕਦੇ ਹੋ? ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।